ਪੰਜਾਬ ਦਾ ਇਹ ਪਿੰਡ ਖਾਲੀ ਹੋ ਚੁੱਕਿਆ ਹੈ, ਜਿਸ ਦੀ ਗਵਾਹੀ ਘਰਾਂ ਨੂੰ ਲੱਗੇ ਤਾਲੇ ਭਰਦੇ ਨੇ। ਕਦੇ ਕਰੋੜਾਂ ਰੁਪਏ ਲਗਾ ਕੇ ਬਣਾਈਆਂ ਕੋਠੀਆਂ ਅੱਜ ਕਬਾੜ ਹੋ ਚੁੱਕੀਆਂ ਨੇ। ਰੌਣਕਾਂ ਦੇ ਨਾਲ ਭਰੀਆਂ ਗਲੀਆਂ 'ਚ ਸੁੰਨ ਪਸਰੀ ਹੋਈ ਹੈ। ਦੱਸਦੇ ਨੇ ਕਿ ਇਸ ਪਿੰਡ ਦੀ ਬਹੁਤੀ ਆਬਾਦੀ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਨੇ ਤਾਂ ਪਿਛਲੇ 10 ਸਾਲਾਂ ਤੋਂ ਪਿੰਡ ਗੇੜਾ ਤੱਕ ਨਹੀਂ ਮਾਰਿਆ।
ਪਹਿਲਾਂ ਤੋਂ ਲੈ ਕੇ ਵੀ NRI ਬਾਹਰ ਸੀ। ਦੇਖ ਕੇ ਉਹ ਬਜ਼ੁਰਗਾਂ, ਜਦੋਂ ਅਸੀਂ ਜਵਾਨੀਆਂ 'ਚ ਸੀ, ਸਾਡਾ ਵੀ ਜੀਅ ਕਰਦਾ ਹੁੰਦਾ ਸੀ ਇਹਨਾਂ ਵਰਗੇ ਚਿੱਟੇ ਲੀੜੇ ਪਾਈਏ। ਹਾਂ। ਤੇ ਹੁੰਦਾ ਭੁਲੇਖਾ ਥੋੜ੍ਹਾ ਜਿਹਾ।
ਪੁਰਾਣੇ ਗਏ ਹੋਏ ਸੀਗੇ, ਉਹਨਾਂ ਦੀ ਸੈਟਿੰਗ ਹੋ ਗਈ, ਸਾਰੇ ਬੱਚੇ ਵੀ ਆਪਦੇ ਆਪਦੇ ਘਰ ਬਾਰ ਬਣ ਗਏ।
ਹਾਂਜੀ।
ਪਰ ਜਿਹੜੀ ਹੁਣ ਰੁਝਾਨ ਆ ਨਾ, ਖਤਰਨਾਕ ਰੁਝਾਨ ਆ। ਹਾਂਜੀ। ਬੱਚਾ ਜਿਹੜਾ ਮਾਪਾ ਵਾ ਨਾ, ਮਾਪਾ ਵੀ ਸੋਚਦਾ ਕਿ ਮੈਂ ਬੱਚੇ ਨੂੰ ਭੇਜ ਦਿਆਂ ਤੋਂ ਬਾਹਰ। ਅੱਛਾ। ਤੇ ਬੱਚੇ ਤਾਂ ਪਹਿਲਾਂ ਹੀ ਕਾਹਲੇ ਬੈਠੇ ਆ। ਬੱਚੇ ਦੇ ਉੱਤੇ ਜਾਣ ਲਈ 20-25 ਲੱਖ ਰੁਪਈਆ ਲੱਗ ਜਾਂਦਾ। ਹਾਂ। ਹਰ ਬੰਦੇ ਕੋਲ 20-25 ਲੱਖ ਰੁਪਈਆ ਘਰ ਨਹੀਂ ਪਿਆ ਹੁੰਦਾ।
ਵਾਕਈ।
ਉਹ ਆਪਣੀ ਜਿਹੜੀ ਕਿਸੇ ਕੋਲ ਕਨਾਲ, 2-4 ਕਨਾਲ ਕਿੱਲਾ ਵਾ, ਉਹਨੂੰ ਕਿਸੇ ਨਾ ਕਿਸੇ ਲੇਖੇ ਲਾ ਕੇ, ਹਾਂ, ਉਹ ਔਖਾ ਸੌਖਾ ਹੋ ਕੇ ਤੇ ਬੱਚਾ। ਇਹ ਬਹੁਤ ਪੁਰਾਣੇ ਤਾਲੇ ਲੱਗੇ ਆ ਜੀ, ਆਹ ਤਾਂ ਹੋਊਗਾ 5-4 ਸਾਲ ਦਾ ਲੱਗਾ।
ਅੱਛਾ।
ਆਹ ਤਕਰੀਬਨ ਸਫਾਈ ਲਈ ਇੱਥੇ ਕੋਈ ਆਪਦਾ ਭੈਣ ਭਰਾ ਖੋਲ੍ਹਦਾ ਹੋਊ, ਖੋਲ੍ਹਦਾ ਹੋਊ। ਹਾਂ। ਆਹ ਜਿਹੜੇ ਜਿੰਦੇ ਆਹ ਵਾ ਨਾ ਤਾਲਾ, ਹਾਂ, ਇਹਨੂੰ ਤਾਂ ਮੈਨੂੰ 10-15 ਸਾਲ ਹੋ ਗਏ ਲੱਗੇ ਨੂੰ।
ਅੱਛਾ, ਹਾਂ।
ਇਹ ਚੌਥੀ ਪੀੜ੍ਹੀ ਆ ਗਈ ਇਹਨਾਂ ਦੀ।
ਅੱਛਾ।
ਬਜ਼ੁਰਗ ਇੱਥੇ ਆਉਂਦੇ ਰਹੇ ਆ। ਹਾਂ। ਸਾਡੇ ਹਾਣੀ, ਸਾਡੇ ਤੋਂ 10 ਸਾਲ ਵੱਡੇ ਬੱਚੇ ਇਹਨਾਂ ਦੇ ਸੀ, ਉਹ ਵੀ ਆਉਂਦੇ ਰਹੇ ਆ।
ਅੱਛਾ।
ਹੁਣ ਤੇ ਇੱਥੇ ਕਦੇ ਆਇਆ ਨਹੀਂ ਦੇਖਿਆ ਕੋਈ ਇਸ ਪਰਿਵਾਰ। ਨਹੀਂ, ਬਹੁਤ ਵਧੀਆ ਜੀ, ਬੜੇ ਅਮੀਰ ਬੰਦੇ ਸੀ, ਘਰ ਵਧੀਆ ਬਣੇ।
ਘਰ ਦੋ ਆ ਜੀ, ਇਹ ਦੋ ਇੱਥੇ ਇਹਨਾਂ ਦੇ ਦੋ ਭਰਾ, ਦੋਵੇਂ ਇੱਧਰ ਪਿਛਲੇ ਪਾਸੇ। ਦੇਖੋ ਜੀ, ਇਹ ਇੰਗਲੈਂਡ 'ਚ ਆ, ਇਹਦੇ ਤਿੰਨ ਘਰ ਆ, ਦੋ ਘਰ ਉੱਥੇ ਸੀ, ਇੱਕ ਆਹ ਵਾ।
ਅੱਛਾ।
ਤੇ ਇਹ ਇੰਗਲੈਂਡ 'ਚ ਰਹਿੰਦੇ ਆ, ਇਹ ਜਿਹੜੇ ਆ ਇਹ ਕੈਨੇਡਾ ਰਹਿੰਦੇ ਆ। ਅੱਛਾ। ਇਹ ਵੀ ਕੈਨੇਡਾ 'ਚ, ਇਹ ਮੁੰਡਾ ਜਿਹੜਾ ਨਿਰਮਲ ਸਿੰਘ ਆ, ਇਹ ਮੁੰਡਾ ਅਮਰੀਕਾ 'ਚ ਰਹਿੰਦਾ। ਅੱਛਾ। ਮਤਲਬ ਪਹਿਲਾਂ ਨਿੱਕੇ ਹੁੰਦੇ ਪੜ੍ਹਦੇ ਸੀ, 60 ਸਾਲ ਪਹਿਲਾਂ, 60 ਸਾਲ ਪਹਿਲਾਂ ਸਮਝ ਲਓ ਉਹ ਗਏ ਆ।
ਅੱਛਾ।
ਤੇ ਹੁਣ ਜਿੱਦਾਂ ਤੇ ਹੁਣ ਕਦੇ ਕੋਈ ਵਿਰਲਾ ਕੋਈ ਵਿੱਚੋਂ ਆਉਂਦਾ ਨਹੀਂ, ਨਹੀਂ ਉਹਦੇ ਮਤਲਬ।
ਅੱਛਾ।
ਹਾਂ, ਤੇ ਹੁਣ ਜਿੰਨੇ ਪਿੱਛੇ ਸਾਡੇ ਹਾਣੀ ਪਰਵਾਣੀ ਸੀ, ਉਦੋਂ ਤੋਂ ਲੋਕ ਘਟ ਗਏ ਸੀ।
ਅੱਛਾ।
ਹੁਣ 10 ਕੁ ਸਾਲਾਂ ਦਾ ਤੇ ਏਦਾਂ ਰੁਝਾਨ ਹੋ ਗਿਆ ਵੀ ਬੱਚਾ ਜਦੋਂ ਪਲੱਸ 2 ਕਰਦਾ, ਮਾਪਾ ਵੀ ਉਹਦੇ ਵੱਲ ਦੇਖਦਾ ਵੀ ਬਸ 2 ਸਾਲ ਰਹਿ ਗਏ, ਇੱਕ ਰਹਿ ਗਿਆ। ਹਾਂ। ਪਲੱਸ 2 ਕੀਤੀ, ਉਸੇ ਵੇਲੇ ਆਈਲੈਟ। ਹਾਂ। ਆਈਲੈਟ ਕਰਾ ਕੇ ਤੇ ਫੇਰ ਚਲੋ ਕੋਸ਼ਿਸ਼ ਕਰਦਾ, ਜੇ ਤਾਂ ਬੱਚੇ ਨੇ ਬੈਂਡ ਲਏ ਹੋਏ ਪੂਰੇ, ਹਾਂ, ਫੇਰ ਕੋਈ ਸਿੱਧਾ ਵੀ ਚਲੇ ਜਾਂਦਾ, ਨਹੀਂ ਤਾਂ ਫੇਰ ਅਗਲਾ ਮੁੰਡਾ ਕੁੜੀ ਭਾਲਦਾ ਆ, ਕੁੜੀ ਵਾਲੇ ਮੁੰਡੇ ਵਾਲਾ ਭਾਲਦੇ ਆ ਵੀ ਪੈਸੇ ਲਾਵੇ ਤੇ ਅਸੀਂ ਇਹ ਮੁੰਡਾ ਭੇਜੀਏ। ਹਾਂ। ਏਦਾਂ ਕਰ ਕਰਕੇ ਹੁਣ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਜੋੜੇ ਜਾ ਰਹੇ ਆ। ਹਾਂ। ਨਹੀਂ, ਉਹ ਹੁਣ ਘਰਾਂ ਉਹਨਾਂ ਦੀ ਨਹੀਂ ਖੇਤੀ, ਖੇਤੀ ਜਿਹੜੇ ਇੱਥੇ ਹੈਗੇ ਆ, ਸਾਡੇ ਵਰਗੇ ਲੋਕ, ਇਹਨਾਂ ਦੀ ਆ।
ਅੱਛਾ।
ਖੇਤੀ ਪੰਜ ਚਾਰ ਘਰ ਸਾਡੇ ਹੈਗੇ ਜਿਹੜੇ 100-100 ਖੱਤੇ ਦੀ ਕਰਨ ਰਹੇ ਆ। ਹਾਂ। ਤੇ ਬਾਕੀ ਜਿਹੜੇ ਆ ਨਾ, ਇੱਥੇ ਰੁਝਾਨ ਹੋਰ ਹੋ ਗਿਆ ਬਹੁਤ ਮਾੜਾ ਨਾ। ਹਾਂ। ਜਿਹੜਾ ਇੱਥੇ ਸਾਡਾ ਮੁੰਡਾ ਨਾ ਹੈਗਾ ਵੀ ਆ, ਉਹ ਵੀ ਕੰਮ ਇੱਥੇ ਕਰਕੇ ਖੁਸ਼ ਨਹੀਂ। ਹਾਂ। ਇਹ ਸਾਡੇ ਬਹੁਤ ਜ਼ਿਆਦੀ ਇਹ ਨਾ, ਇਹ ਆਉਣ ਵਾਲੀ ਇਸ ਪੀੜ੍ਹੀ ਦੇ ਵਿੱਚ ਭੈੜ ਮੈਂ ਕਹਿ ਦੂੰਗਾ, ਕੰਮ ਕਰਕੇ ਖੁਸ਼ ਹੀ ਨਹੀਂ। ਹਾਂ। ਜਦੋਂ ਬਾਹਰ ਜਾਂਦੇ ਫਿਰ ਇਹਨਾਂ ਦੀਆਂ ਅੱਖਾਂ ਉਘੜਦੀਆਂ, ਬਾਹਰ ਕੰਮ ਨਹੀਂ ਹੁੰਦੇ ਇਹਨਾਂ ਕੋਲ। ਹਾਂ। ਤੇ ਹਾਲ ਬਹੁਤ ਮਾੜੇ। ਇਹ ਸੋਚਦੇ ਨਹੀਂ, ਜਿਨ੍ਹਾਂ ਦੇਖਿਆ ਨਹੀਂ ਨਾ ਦੂਜਾ ਪਾਸਾ, ਹਾਂ, ਉਹਨੂੰ ਪਤਾ ਹੀ ਨਹੀਂਗਾ ਬਈ ਕਿੱਦਾਂ ਗੱਲ ਚੱਲੂਗੀ। ਉਹ ਕਹਿੰਦੇ ਵੀ ਜਾਂਦੇ ਆ ਉੱਥੋਂ ਤਾਂ ਬਸ ਇਕੱਠੇ ਹੀ ਕਰ ਲੈਣੇ ਪੈਸੇ। ਹਾਂ।
ਇੱਥੇ ਕੰਮ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ, کیونکہ ہر اک سوچدا میں اپنے بچیاں چ رہواں۔ ہاں۔ کلا بندہ ہن گھر چ بیٹھوگا۔ ہاں۔ اسیں بردھ آشرم بنایا، ساڈے کول اوہی آؤندے آ جنہاں دے بچے باہر آ۔ اچھا۔ اوہناں کہندے ساڈے بچے باہر آ، سانوں پچھدا کوئی نہیں گا۔ ہاں۔ گھراں چ کلے۔ ہن بردھ آشرم بنایا کردے آپاں۔ اچھا۔ بردھ آشرم، ہاں، بے سہاریاں واسطے۔ ہاں۔ سو اوہناں دے بچے باہر آ کئیاں دے۔ ہاں۔ ہن جے بچے باہر آ، بڑھا کہندا میں ایتھے رہنا، وچارے نوں روٹی کون دیو، پانی کون دیو، کون بات پچھوگا؟ ہاں۔ تاں کر کے اوہناں نوں مجبوری کر کے اوہناں ماپیاں نوں جانا پیندا۔ جنہاں دے بچے باہر چل گئے، جدوں سیٹ ہو جاندے آ، فیر باپو نوں بلا جاندے آ۔ ہاں۔ فیر
اک بھلیکھا جی، ہاں۔ ساڈے ورثے نوں بھلدے جاندے لوک۔ ہاں۔ ساڈے بچے وی بھلدے جاندے آ۔ ہاں۔ جیکر ساڈے ورثے وچ کنا آیا، آپاں بزرگاں نوں سانبھدے آئے آں۔ ہاں۔ بزرگ سانوں پالدے آئے، اسیں اوہناں نوں سانبھدے آئے آں۔
واقعی ٹھیک اے۔
جدوں ساڈی واری آؤنی سانبھن دی، ہاں۔ جداں ہن لوکاں نے گھلتے، ساڈی تاں کوشش اے کہ اسیں ایہہ کم نہ کریے۔ ہاں، ہاں۔ مطلب جدوں اس پیڑھی دی واری آؤنی نا سانبھن دی، ہاں۔ مینوں امید آ کہ اوہناں بچیاں نے ایہناں دے سدیاں وی نہیں آؤنا۔
نہیں آؤنا۔
ساڈے ایتھے ہن ناں نہیں لیندے کسے دا۔ ہاں۔ اک پروار دے وچ مائی آ، اوہ ڈگ پئی آ۔ اچھا۔ سٹ اوہنوں خورا تاں اٹیک ہو گیا سی۔ ہاں۔ اوہ دیکھو جی، بچے دی وی مجبوری آ۔ ہاں۔ بچے نے اوتھے آپدا کاروبار رکھ لیا۔ ہاں۔ بچے اوہدے گانہہ بچے پڑھدے آ۔ ہاں۔ اوہ ہن کم چھڈ کے آن کے آپدی ماں نوں نہیں سانبھ سکدا۔
ہاں، بالکل۔
ٹھیک اے نا جی؟ بالکل۔ اوہ آپدا جے توں کم چھڈ کے آؤندا تاں اوہدا اوتھے والا ستیاناس ہوندا۔ ہاں۔ کیوں باہرلا ملک اے، روز کماؤ، روز کھاؤ۔ ہاں۔ جیکر ہن ماں نوں نہیں سمجھدا، ہاں۔ تے اوہدے وچ وی ساڈے ورثے مطابق بہت گھٹیا کم اے۔ ہاں۔ ٹائم پاس تاں ہو رہیا، اوہدیاں بچی بھیناں سی، اوہ وچاریاں سانبھ رہیاں۔ ہاں۔ پر ساڈی ایہناں لوکاں نے گانہہ دی گانہہ نا بچیاں نے، ہاں۔ ساڈی ریس نے، ہاں۔ سانوں تباہ کرتا۔ اسیں اک دوئے توں ٹٹ گئے آں۔ تے ساਡੇ ورثے نوں ورثہ نہیں رہ گیا۔ مجبوریاں نے ساਡਾ موہ دور کرتا۔
کرتا دور۔
ہاں، سانوں چاہیدا ایہہ آ، ہاں، وی چلو جے باہر جان دا وی، گھلن دا وی بچیاں دی آ نا، جیہدے کول دو آ، اوہ اک بھیج دیو۔ ہاں۔ اک نوں آپدے کول رکھو، اوہدے بچے گانہہ آپدے کول رکھو۔ ہاں۔ ساڈے بچیاں نوں پتا لگے وی ساڈا ورثہ کی سی، اسیں کم کی کرنا۔ ہاں۔ اسیں کیتی ہوئی اسیں لوکاں نوں نہیں دسدے۔ ہاں۔ اداہرن آ اک اسیں۔ ہاں۔ ساڈے دو بچے، اک باہر آ۔ اچھا۔ اک ایتھے کھیتی کردے آ۔ ہاں۔ 100 کلے دی، 100 کلا آلو دا ساڈا لایا۔ اچھا۔ تے سارا پروار، چھوٹے بچے پوتے وی نال جاندے شام نوں۔ ہاں۔ سویر شام کھوہ تے جانے، نال لے جانے آ۔ ہاں۔ کم ہوندا دیکھدے آ، ماڑا موٹا سکھن گے جی۔ پربھاو، جے تسیں بچیاں نوں کم کر کے دکھاؤ گے، ہاں۔ آپ کم کرو گے تاں بچے کرن گے۔ تسیں نہیں کرو گے تاں تہاڈے بچے کم نہیں کرن گے۔ میرا تاں خیال اے جی، ایہناں نوں تاں پچھنا ای نہیں کہ مل وی نہیں لینے ہونے ایہہ۔ ہاں۔ کیوں اگلا اج دے زمانے وچ ہر بندہ چاہندا۔ ہاں۔ کسے روز موٹر سائیکل آئے سی، اسیں 81 چ نواں لیا سی۔ اچھا۔ تے اوہنوں اسیں جہاز سمجھدے۔ ہاں۔ تے اج تاں ہن ہر بندہ، ہر گھر دو دو تن تن موٹر سائیکل۔ ہاں۔ ماڑے توں ماڑا چاہندا کہ میری گڈی ہووے میرے کول۔ ہاں۔ میں باہر جانا، گڈی ہووے، کتے جانا آؤن جانا آ۔ ہاں۔ گڈی ہووے تے گڈی دے نال اگلا کہندا وی میرے گڈی گھر جاندی ہووے۔ ہاں۔ ہن ایہناں جگہ دی تے ایڈی ماڑی قسمت ہو گئی آ۔ ہاں۔ میرا خیال ایہناں نوں کوئی خریدوگا خریدوگا وی نہیں۔
وی نہیں۔ وکدا ای نہیں۔
دیکھو جی، سیزن مطابق آؤندے آ۔ ہاں۔ پر کچھ کچھ جے کہہ دئیے دو دو چار چار گھر تاں ہر پنڈ چ وس ای گئے۔ دیکھو جی، مائیک وچ کہندیاں چنگے نہیں لگدے۔ ہاں۔ تے حالات ماڑے ہو جان گے، ماڑے ہو جان گے۔
ਕਿਉਂ ਜਿਹੜੀ ਸਾਡੀ ਖਾਨਦਾਨੀ ਆ ਨਾ, ਹਾਂ। ਖਾਨਦਾਨੀ ਜਿੱਦਾਂ ਤੁਹਾਨੂੰ ਮੈਂ ਅੱਗੇ ਦੱਸ ਰਿਹਾ, ਵਿਰਸੇ ਮੁਤਾਬਕ ਸਾਡੀ ਖਾਨਦਾਨੀ ਚੋਂ ਵਿਰਸੇ ਵਾਲੀ ਜਿਹੜੀ ਨਾ ਪਿਆਰ ਸੀ, ਤਹਿ ਸੀ, ਕਹਾਣੀ ਸੀ, ਹਾਂ, ਉਹ ਦੂਰ ਹੋਈ ਜਾਂਦੀ।
ਜਿਹੜਾ ਪ੍ਰੇਮ ਪਿਆਰ ਸੀ, ਉਦੋਂ 10 ਵਜੇ ਤੱਕ ਖੇਲਦੇ ਹੁੰਦੇ ਸੀ। ਹਾਂ। ਘਰ ਦੇ ਹੁਣ ਕਹਿੰਦੇ ਨਹੀਂ ਖੇਲਦੇ ਕੋਈ, ਬੱਚੇ ਖੇਲਦੇ ਆ। ਹਾਂ, ਹੁਣ ਤਾਂ ਖੇਲਣ ਦਾ ਸਮਾਂ ਹੈ ਨਹੀਂ ਗਾ ਉਹ। ਹਾਂ। ਠੀਕ ਹੈ ਨਾ? ਪਰ ਉਹ ਸਮਾਂ ਇਹੋ ਜਿਹਾ ਸੀ, ਕੁੜੀਆਂ ਮੁੰਡੇ ਨੌਜਵਾਨ ਇੱਕੋ ਜਿਹੇ ਖੇਲਦੇ ਹੁੰਦੇ ਸੀ। ਇੰਨਾ ਪ੍ਰੇਮ ਪਿਆਰ ਸੀ ਲੋਕਾਂ 'ਚ। ٹھیک ہے نا؟ اک ਗੁਆਂਢੀ ਦੇ ਕੋਲ ਕੋਈ ਪਰਾਹੁਣਾ ਆ ਜਾਂਦਾ ਸੀ, ਦੂਸਰਾ ਗੁਆਂਢੀ ਚੁੱਪ ਕਰਕੇ ਦੁੱਧ ਦੇ ਆਉਂਦਾ ਸੀ, ਬਿਸਤਰਾ ਦਿੰਦਾ ਸੀ, ਮੰਜਾ ਦਿੰਦਾ ਸੀ ਵੀ ਇਹ ਪਰਾਹੁਣਾ ਆਇਆ।
ਅੱਜ ਕੱਲ੍ਹ ਪਾਰਟੀਆਂ, ਬੱਚੇ ਵੀ ਪਾਰਟੀਆਂ ਬਣਾਉਂਦੇ ਆ।
ਗਰੁੱਪ ਬਣ ਗਏ।
ਉਹਨਾਂ ਵੇਲਿਆਂ 'ਚ ਗਰੁੱਪ ਥੋੜ੍ਹਾ ਹੁੰਦੇ ਸੀ ਜਦੋਂ ਅਸੀਂ ਹੁੰਦੇ ਸੀ। ਹੁਣ ਮੇਰੀ ਵੀ ਉਮਰ 66 ਸਾਲ ਦੀ ਹੋ ਗਈ ਆ। ਹਾਂ। ਉਦੋਂ ਗਰੁੱਪ ਗਰੁੱਪ ਨਹੀਂ ਸੀ ਹੁੰਦੇ। ਹਾਂ। ਹਰ ਬੱਚੇ ਨੂੰ ਹੁੰਦਾ ਸੀ ਵੀ ਪੜ੍ਹ ਕੇ ਆ ਗਏ ਆ, ਹਾਂ, ਤੇ ਖੂਹ ਤੇ ਚੱਲੀਏ। ਹਾਂ। ਸਾਡੀ ਆਹ ਡਿਊਟੀ, ਉਦੋਂ ਮਗਰੋਂ ਸਾਡੀ ਆਹ ਡਿਊਟੀ ਆ, ਪਾਣੀ ਢਾਵਾਂਗੇ। ਉਹ ਜੀ ਪਿੱਛੇ ਦਿਸਦਾ ਹੁੰਦਾ ਜੀ ਖਿਲਾਰਿਆਂ ਦੇ ਵਿੱਚ ਵੀ ਆਹ ਨਹੀਂ ਹੋਣਾ, ਇਕੱਲੇ ਬੰਦੇ ਮੁੰਡੇ ਕੋਲ ਆਹ ਨਹੀਂ ਹੋਣਾ। ਹਾਂ। ਤੇ ਪਿੱਛੇ ਨਿਗਾਹ ਜ਼ਿਆਦਾ ਹੁੰਦੀ ਆ। ਹਾਂ। ਉੱਥੇ ਤੇ ਫਿਰ ਐਵੇਂ ਜੇ ਕਿਸੇ ਪ੍ਰੋਗਰਾਮ ਤੇ ਗਏ ਆ, ਦਿਨ ਸੁੱਖ ਤੇ ਕਿਸੇ ਭੈਣ ਭਰਾ ਦੇ ਪ੍ਰੋਗਰਾਮਾਂ ਤੇ ਗਏ ਆ, ਤਾਂ ਫਿਰ ਓਨਾ ਕੁ ਸਮਾਂ। ਦੇਖੋ ਜੀ, ਜੀ ਤਾਂ ਲੱਗਦਾ ਇੱਥੇ ਜਿੱਥੇ ਸਾਡਾ ਹਰ ਵੇਲੇ ਰੋਮ ਰੋਮ 'ਚ ਵਸੀ ਹੋਈ ਚੀਜ਼।
ਨਾਲੇ ਸ਼ਾਹੀ ਠਾਠ ਹੈ ਜੀ, ਆਪਣਾ ਕੰਮ ਸਾਰਾ ਸ਼ਾਹੀ ਠਾਠ ਹੈ।
ਬਿਲਕੁਲ, ਹਾਂ।
ਤੇ ਉੱਥੇ ਤੇ ਜਾ ਕੇ ਦੇਖੀ ਦਾ ਹੀ ਆ। ਹਾਂ। ਜੇ ਜਾਵਾਂਗੇ ਤਾਂ ਕੋਈ ਸਾਨੂੰ ਕਿਤੇ ਲੈ ਜਾਊਗਾ ਤਾਂ ਫੇਰ ਹੀ ਜਾਵਾਂਗੇ ਨਾ, ਨਹੀਂ ਤਾਂ ਅੰਦਰ ਹੀ ਬੈਠੇ।
ਉੱਥੇ ਤਾਂ ਬੰਦਾ ਜਾ ਨਹੀਂ ਸਕਦਾ। ਇੱਥੇ ਹੁਣ ਸਾਨੂੰ ਫਿਰ ਵੀ ਸ਼ਾਮ ਨੂੰ ਮਿਲਦੇ ਆ, ਇੱਕ ਦੂਜੇ ਨੂੰ ਇਕੱਠੇ ਹੁੰਦੇ ਆ। ਹਾਂ। ਜਿਹੜਾ ਉਹੋ ਜਿਹਾ ਇੱਥੇ ਦਾ ਨਾ ਰਹਿਣ ਸਹਿਣ ਆ, ਅਸੀਂ 9 ਸਾਲ ਬਾਅਦ ਨੁੱਕਰ ਗਏ ਆ। ਹਾਂ। ਸਾਡੇ ਮਾਤਾ ਜੀ ਹੁਣ ਕੈਨੇਡਾ ਬੁਲਾਉਂਦੇ ਆ, ਤਿੰਨ ਚਾਰ ਨੂੰ ਕਹਿ ਕੇ ਅਸੀਂ ਜਾਂਦੇ ਨਹੀਂ। ਹਾਂ। ਅਸੀਂ ਮਾਤਾ ਜੀ ਨਹੀਂ ਆਉਣਾ, 8-9 ਸਾਲ ਨੌਕਰੀ ਕਰੇ ਆ, 18-18 ਘੰਟੇ, 16-16 ਘੰਟੇ ਕੰਮ ਕਰਦੇ ਉੱਥੇ।
ਬੱਚਿਆਂ ਨੂੰ ਪੋਤਿਆਂ ਨੂੰ ਸਟੈਪ ਲਾ ਕੇ ਦਿੱਤੇ, ਉਹ ਮੋਬਾਈਲ ਤੇ ਕੋਈ ਐਪ ਹੁੰਦੀ ਹੈ। ਅੱਛਾ। ਜਿਹੜੀ ਅਸੀਂ ਤੁਰਦੇ ਆ ਤਾਂ ਉਹਦੇ ਨਾਲ ਸਾਡੀ ਗਿਣਤੀ ਆਉਂਦੀ ਆ। ਅੱਛਾ। ਮੇਰੀ ਰੋਜ਼ ਦੀ ਤਕਰੀਬਨ 18-20 ਹਜ਼ਾਰ ਸਟੈਪ ਆਉਂਦੀ ਆ। ਅੱਛਾ। ਮੈਂ 4 ਵਜੇ ਉੱਠਦਾ, ਉੱਠ ਕੇ ਆਪੋ ਆਪਣੇ ਜਿੱਦਾਂ ਵੀ ਨੌਕਰ ਜੋ ਵੀ ਬਾਕੀ ਕਹਾਣੀਆਂ ਸਾਰੀਆਂ ਹੀ, ਵੀ ਆਹ ਚਾਹ ਫੜਾਉਣੀ, ਰੋਟੀ ਫੜਾਉਣੀ, ਜੋ ਕੁਝ ਵੀ ਕਰਨਾ। ਹਾਂ। ਤੇ ਮੈਂ ਉਹ ਤੁਰਦਾ ਉਹਦੇ ਨਾਲ। ਜੇ ਹੁਣ ਮੈਂ 7-8 ਚ ਗਿਆ ਸੀ ਇੰਗਲੈਂਡ। ਅੱਛਾ। ਗਿਆ ਸੀ ਤੇ ਉੱਥੇ ਹੁਣ ਮੈਂ ਸੋਚਦਾ ਹੁੰਦਾ ਜਦੋਂ ਉੱਠਣਾ, ਲੋ ਦੀ ਹੋਈ ਧੁੱਪ ਨਿਕਲ ਆਉਣੀ ਨਾ, ਫਿਰ ਮੈਂ ਸੋਚਣਾ ਵੀ ਜੇ ਤਾਂ ਮੈਨੂੰ ਹੁਣ ਤੁਰਨਾ ਨੂੰ ਜੀ ਕਰਦਾ ਤੁਰਾਂ, ਵੀ ਜੇ ਤਾਂ ਹੁਣ ਮੈਂ ਤੁਰ ਕੇ ਗਾਂਹ ਨਿਕਲ ਗਿਆ, ਮੈਨੂੰ ਪਤਾ ਨਾ ਲੱਗਾ, ਫਿਰ ਮੈਂ ਕੀ ਕਰੂੰ? ਹਾਂ। ਫਿਰ ਹੌਲੀ ਹੌਲੀ ਦੇਖ ਕੇ ਜਿੱਦਾਂ ਉਹ ਭੈਣ ਭਰਾ ਨੂੰ ਦੱਸਿਆ ਵੀ ਮੈਨੂੰ ਇੰਨਾ ਕੁ ਦੱਸ ਵੀ ਮੈਂ ਇੱਥੋਂ ਕਦੀ ਘੁੰਮ ਘੰਮ ਕੇ ਆ ਜਾਂ। ਹਾਂ। ਫਿਰ ਉਹਨਾਂ ਸਮਝਾਉਣਾ, ਮੈਂ ਦੋ ਦੋ ਤਿੰਨ ਤਿੰਨ ਗੇੜੇ ਉਹ ਸਟਰੀਟ ਦੇ ਆਲੇ ਦੁਆਲੇ ਜਿਹਾ ਲਾਉਣੇ।